ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚੇ ਹਾਂ ਪਿੰਡ ਲੋਹਕਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਪੱਟੀ ਤੋਂ ਕੋਈ 5-6 ਕਿਲੋਮੀਟਰ ਦੀ ਦੂਰੀ ਤੇ ਪਿੰਡ ਲੋਹਕਾ, ਕੈਰੋਂ ਪਿੰਡ ਬਿਲਕੁਲ ਨਜ਼ਦੀਕ। ਵੀਰ ਸੋਨੂ ਉਹਨਾਂ ਦੇ ਕੋਲ ਆਏ ਹਾਂ ਦੋਸਤੋ, ਪਸ਼ੂ ਵਪਾਰ ਦਾ ਕਿੱਤਾ। ਅੱਜ ਇਸ ਵੀਡੀਓ ਦੇ ਵਿੱਚ ਦੋ ਵਹਿੜਾਂ ਆਪਾਂ ਤੁਹਾਨੂੰ ਦਿਖਾਵਾਂਗੇ, ਠੀਕ ਹੈ ਜੀ। ਦੋਵੇਂ ਤਾਜ਼ੀਆਂ ਸੱਜਰ ਸੂਈਆਂ ਨੇ ਤੇ ਕਿੰਨੇ ਕਿੰਨੇ ਦਿਨਾਂ ਦੀਆਂ ਸੂਈਆਂ, ਕੀ ਥੱਲੇ ਇਹਨਾਂ ਦੇ ਦੁੱਧ, ਕਿੰਨਾ ਰੇਟ ਰਹੂਗਾ, ਪੂਰੀ ਡਿਟੇਲ ਤੁਹਾਨੂੰ ਮਿਲ ਜੂਗੀ। 8 ਅਪ੍ਰੈਲ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ, ਤਰੀਕ ਤੁਸੀਂ ਨੋਟ ਕਰ ਲਓ। ਸਮਾਂ ਕੋਈ ਸ਼ਾਮ ਦੇ 5:30 ਵਜੇ ਦਾ। ਸੋ ਦੋਵੇਂ ਵਹਿੜਾਂ ਬਿਲਕੁਲ ਤਾਜ਼ੀਆਂ ਸੱਜਰ ਨੇ। ਕਰਦੇ ਹਾਂ ਪੂਰੀ ਗੱਲਬਾਤ। ਸਭ ਤੋਂ ਪਹਿਲਾਂ ਸੋਨੂ ਵੀਰ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ।
ਹੋਰ ਠੀਕ ਠਾਕ ਜੀ?
ਹਾਂਜੀ, ਵਧੀਆ ਸੰਧੂ ਸਾਹਿਬ।
ਸੋਨੇ ਵੀਰ, ਦੋਵੇਂ ਵਹਿੜਾਂ ਅੱਜ ਆਪਾਂ ਜਿਹੜੀਆਂ ਸੇਲ ਕਰਦੇ ਹਾਂ, ਤਾਜ਼ੀਆਂ ਸੂਈਆਂ ਨੇ?
ਹਾਂਜੀ, ਇਹਨਾਂ ਨੂੰ ਹੋ ਗਏ ਜੀ 10 10 11 11 ਦੇ ਦਿਨ ਹੋ ਗਏ, ਮੈਲੇ ਤੇ ਆ ਗਈਆਂ।
ਅੱਛਾ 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 ਜੀ, ਠੀਕ ਆ।
ਹਾਂਜੀ।
ਵੀ 10 11 11 ਦਿਨਾਂ ਦਾ ਸੂਆ ਹੀ ਆ ਤੇ ਹੈ ਵੀ ਸੂਬਿਆਂ ਦੇ ਦੂਜੇ ਦੂਜੇ ਹੀ ਹੈਗੇ।
ਹਾਂਜੀ ਹਾਂਜੀ ਸਾਹਿਬ ਜੀ। ਹਾਂਜੀ ਹਾਂਜੀ ਹਾਂਜੀ।
ਠੀਕ ਆ ਵੀਰੇ। ਸੋ ਸ਼ੁਰੂਆਤ ਦੋਸਤੋ ਇੱਕ ਪਹਿਲੇ ਨੰਬਰ ਤੋਂ ਇਹ ਵਹਿੜ ਆਪਾਂ ਤੁਹਾਨੂੰ ਦਿਖਾ ਰਹੇ ਆ, ਬਲੈਕ ਰੰਗ ਦੇ ਵਿੱਚ ਵਹਿੜ।
ਦੂਜੇ ਦੂਜੇ ਦੋਵੇਂ।
ਤੇ ਵੀਰ ਸੋਨੇ, 10 11 ਦਿਨਾਂ ਦੀ ਸੂਈ ਆ, ਦੁੱਧ ਕਿੰਨਾ ਦੇ ਥੱਲੇ?
ਇਹਦੇ ਥੱਲੇ ਜੀ ਸਾਹਿਬ ਜੀ 14 ਲੀਟਰ ਦੁੱਧ ਆ।
14 ਲੀਟਰ।
ਹਾਂਜੀ, ਠੰਡੀ ਧੀਰੀ ਬਹੁਤ ਆ।
ਲਓ ਜੀ, 14 ਲੀਟਰ ਦੋਸਤੋ ਦੁੱਧ ਇਸ ਵਹਿੜ ਦੇ ਥੱਲੇ ਹੁਣ ਮੌਜੂਦ।
ਠੰਡੀ ਭਾਂਡਾ ਰੱਖ ਲਓ ਕੰਮ।
ਆਹ ਦੇਖੋ, ਮਗਰ ਕੀ ਬੱਚਾ?
ਹਾਂਜੀ, ਇਹਦੇ ਮਗਰ ਬੱਚਾ ਜੀ।
ਬੱਚਾ।
ਹਾਂਜੀ, ਠੰਡੀ ਧੀਰੀ ਬਹੁਤ ਆ।
ਲਓ ਜੀ, ਮਗਰ ਬੱਚਾ। ਸੋ 14 ਲੀਟਰ ਦੁੱਧ ਇਸ ਵਹਿੜ ਦੇ ਥੱਲੇ ਮੌਜੂਦ ਆ।
ਠੰਡੀ ਠੁੰਡੀ ਬਹੁਤ ਹੈ, ਚਵਾਈ ਚੁਈ ਬਹੁਤ ਹੈ ਜੀ ਸੰਧੂ ਸਾਹਿਬ।
ਠੀਕ ਹੈ ਜੀ,
ਹਾਂਜੀ।
ਠੀਕ ਹੈ। ਲੈ ਵੀਰ ਤੁਹਾਨੂੰ ਮੋੜ ਲੈ ਇੱਕ ਵਾਰ।
ਹਾਂਜੀ ਹਾਂਜੀ। ਠੰਡੀ ਦੇ ਭਾਵੇਂ ਨਿੱਕਾ ਬੱਚਾ ਵੀ ਚੋਲੇ, ਚਵਾਈ ਚੁਈ ਸੰਧੂ ਸਾਹਿਬ ਬਹੁਤ ਹੈ।
ਲਓ ਜੀ, ਕੱਦ ਦੋਸਤੋ ਮੀਡੀਅਮ ਹਾਈਟ ਦੇ ਵਿੱਚ ਆ, ਬਾਕੀ ਕ੍ਰਾਸ ਵੈੜ ਆ, ਜਰਸੀ ਦੇ ਨਾਲ ਕ੍ਰਾਸ ਆ। ਸੋ ਬਾਕੀ 14 ਕੁ ਲੀਟਰ ਇਸ ਵਕਤ ਇਹਦੇ ਥੱਲੇ ਦੁੱਧ ਮੌਜੂਦ ਆ।
ਹਾਂਜੀ।
ਸੋ 14 ਲੀਟਰ ਦੀ ਕੋਈ ਵੀ ਭਰਾ ਇੱਥੇ ਆਣ ਕੇ ਚੋ ਕੇ ਤੁਸੀਂ ਆਪਣੀ ਤਸੱਲੀ ਕਰ ਸਕਦੇ ਜੀ। ਸੋ ਥਣ ਤੁਸੀਂ ਵੇਖ ਹੀ ਲਿਆ, ਤਕਰੀਬਨ ਹੱਥੀ ਮੁੱਠੀ ਵਾਲਾ ਥਣ ਆ। ਅਗਲੇ ਥਣਾਂ ਦਾ ਤੇ ਪਿਛਲੇ ਥਣਾਂ ਦਾ ਗੈਪ ਅੰਤਰ ਜਿਹੜਾ ਤੁਸੀਂ ਵਿੱਚ ਵੇਖ ਸਕਦੇ ਜੀ।
ਹਾਂਜੀ, ਬਾਕੀ ਪਸਮ ਕੇ ਬਹੁਤ ਸੋਹਣੇ ਮੁੱਠੀ ਥਣ ਬਣਾਉਂਦੀ ਆ।
ਠੀਕ ਹੈ ਜੀ। ਸੋਨੇ ਵੀਰੇ, ਕੀ ਡਿਮਾਂਡ, ਕੀ ਮੁੱਲ ਕਰਦੇ ਆ ਬੱਚੀ ਦਾ?
ਡਿਮਾਂਡ ਤੇ ਸੰਧੂ ਸਾਹਿਬ ਮੁੱਲ ਤੇ ਕਰਦੇ ਦਾ 75,000 ਰੁਪਈਆ, ਆਪਾਂ 65,000 ਦੇ ਵਿੱਚੋਂ ਭੈਣ ਭਰਾਵਾਂ ਦਾ ਮਾਨਤਾਨ ਕਰਦੇ ਆਂ ਜੀ।
ਆਹ 65,000 ਚੋਂ ਕਿੰਨਾ ਕੁ ਹੋ ਜਾਊਗਾ?
ਹਾਂਜੀ, 2000 ਦਾ ਮਾਨਤਾਨ ਕਰ ਦਿਆਂਗੇ, ਤਿੰਨ ਦਾ ਹੀ ਕਰ ਦਿਆਂਗੇ।
ਜਾਇਜ਼ ਜਾਇਜ਼ ਕਰਕੇ ਦੇ ਦਈਏ ਸੋਨੇ।
ਹਾਂਜੀ, ਦੇ ਦਿਆਂਗੇ, ਕੋਈ ਨਹੀਂ, ਜਿਹੜਾ ਭੈਣ ਭਰਾ ਮਾਨਤਾਨ ਨਾਲ ਫੋਨ ਲਾਊਗਾ ਦੇ ਦਿਆਂਗੇ ਮਾਨਤਾਨ ਨਾਲ। ਬਾਕੀ ਦੁੱਧ 3.75 ਲੀਟਰ ਉਹਨਾਂ ਆਊਗਾ।
ਠੀਕ ਆ ਜੀ, 62,000 ਦੀ ਆਂਦੇ ਪਏ ਜੀ।
ਹਾਂਜੀ, 62 ਦੀ ਦੇ ਦਿਆਂਗੇ, ਕਰ ਦਿਆਂਗੇ ਮਾਨਤਾਨ ਜੇ ਕੋਈ ਭੈਣ ਭਰਾ ਜਿੱਦਾਂ ਭਾਅ ਨਾਲ ਤੁਰੀਆਂ ਗਈਆਂ, ਭਾਅ ਨਾਲ ਦੇ ਜਾਣੀਆਂ ਸੰਧੂ ਸਾਹਿਬ ਆਪਾਂ।
ਲਓ ਜੀ, ਲਓ ਵੀ 62,000 ਦੀ ਦੋਸਤੋ ਇਹ ਵੱਛੀ ਮਿਲ ਜੂਗੀ। ਸੋ 14 ਕਿਲੋ ਦੁੱਧ, 10 ਕੁ ਦਿਨਾਂ ਦੀ ਸੂਈ ਆ। ਬਾਕੀ ਹੈ ਠੰਡੀ ਧੀਰੀ ਆ, ਸੀਲ ਸਲਾਗਾ।
ਬਹੁਤ ਵਧੀਆ ਜੀ।
ਹਾਂ, ਸੋ ਇੱਕ ਸਾਈਡ ਤੋਂ ਵੀ ਆਪਾਂ ਤੁਹਾਨੂੰ ਦਿਖਾ ਦਿੰਦੇ ਆ। ਬਾਕੀ ਰੰਗ ਬਲੈਕ, ਬਿਲਕੁਲ ਬੂਥੀ ਬਾਥੀ ਤੁਸੀਂ ਵੇਖੋਗੇ, ਜਰਸੀ ਦੇ ਵਿੱਚ ਕ੍ਰਾਸ ਆ।
ਬਾਕੀ ਹਾਂਜੀ, ਬਹੁਤ ਵਧੀਆ ਥਣ ਗੁੱਲਾ ਲੱਗਾ ਤੋਰ ਤੋਂ।
ਹਾਂ, ਤੋੜ ਦੇ ਕੋਈ ਨਹੀਂ ਮਾੜਾ ਜਿਹਾ ਵੀਰੇ।
ਮਗਰ ਬੱਚਾ ਹੀ ਨਾ ਤੇ?
ਹਾਂਜੀ, ਬੱਚਾ ਜੀ, ਬਲੈਕ ਦਾ।
ਠੀਕ ਹੈ ਜੀ, ਉਹ ਬਲੈਕ ਰੰਗ ਦਾ ਮਗਰ ਬੱਚਾ।
ਹਾਂਜੀ ਹਾਂਜੀ ਸੰਧੂ ਸਾਹਿਬ।
ਠੀਕ ਹੈ ਮਹਾਰਾਜ, ਲੈ ਆਓ। ਲਓ ਵੀ, ਇਹ 62,000 ਦੀ ਵੱਛੀ ਮਿਲ ਜੂਗੀ, 65,000 ਡਿਮਾਂਡ ਆ, ਸੋ 62,000 ਲੈਣ ਦੇਣਾ। ਸੋ ਬਾਕੀ ਮੇਰਾ ਭਰਾ ਕਰ ਲਿਓ ਕੰਟੈਕਟ, ਕਰ ਲਿਓ ਸੰਪਰਕ, ਠੀਕ ਆ ਜੀ।
ਹਾਂਜੀ ਹਾਂਜੀ
ਸੋ ਵੱਛੀ ਚੰਗੀ ਆ, ਬਾਕੀ ਥਣਾ ਥੁਣਾ ਦੀ ਪੂਰੀ ਖਬਰਦਾਰ ਆ, ਹਵਾਨੇ ਚੱਡੇ ਦੀ ਖਬਰਦਾਰ, ਮੁੱਠੀ ਮੁੱਠੀ ਥਣ ਆ। ਸੋ 65,000 ਡਿਮਾਂਡ। ਇੱਧਰ ਸੈਕਿੰਡ ਨੰਬਰ ਤੇ ਸੋਨੇ ਇੱਕ ਆਪਣੇ ਕੋਲ ਆਹ ਵਾਈਟ ਰੰਗ ਦੇ ਵਿੱਚ ਵੱਛੀ, ਇਹਦਾ ਕੀ ਵੇਰਵਾ ਭਾਜੀ?
ਹਾਂਜੀ ਹਾਂਜੀ। ਇਹ ਨਾ ਸੰਧੂ ਸਾਹਿਬ, ਇਹ ਦੂਜੇ ਸੂਏ ਸੂਈ ਆ, ਮਗਰ ਵੱਛੀ ਆ।
ਓਕੇ,
ਅੱਜ 11 ਤੋਂ 12 ਦਿਨ ਹੋ ਗਏ ਆ। ਜਾਂ ਨਿਆਣੇ ਤੋਂ ਮਿਲਦੀ, ਠੰਡੀਆਂ ਧੀਰੀਆਂ ਬਹੁਤ ਇਹ ਦੋਨੇ ਵੱਛੀਆਂ।
ਮਗਰ ਵੱਛੀ ਇਹਦੇ।
ਹਾਂਜੀ ਹਾਂਜੀ।
ਤੇ ਕਿੰਨਾ ਦੱਸਿਆ ਦੁੱਧ ਇਹਦੇ ਥੱਲੇ?
ਇਹਦੇ ਥੱਲੇ ਦੁੱਧ 14 ਤੋਂ ਤਾਂ ਆ ਜੀ, 15 ਤੋਂ ਹੀ ਵਿੱਚ ਆ। 14, 14.5, 15 ਆਖੂੰਗਾ, 14 14 ਮੰਨ ਕੇ ਲੈ ਲੈ ਭੈਣ ਭਰਾ, 14 ਤੋਂ ਬੂੰਦ ਬਣਾ ਘਟੂਗੀ, ਪੌਣੇ 14 ਲੀਟਰ ਬਣਾਊਗਾ।
ਠੀਕ ਹੈ, ਲਓ ਵੀਰੇ। ਸੋ ਦੂਜਾ ਸੂਆ ਦੋਸਤੋ ਕਿ 11-12 ਦਿਨਾਂ ਦੀ ਸੂਈ ਆ। ਸੋ 14 ਕਿਲੋ ਤੋਂ ਵੈਸੇ ਬਾਹਰ-ਬਾਹਰ ਦੁੱਧ ਆ, ਪਰ 14 ਕਿਲੋ ਮੰਨ ਕੇ ਕੋਈ ਵੀ ਭਰਾ ਤੁਸੀਂ ਸੌਦਾ ਕਰ ਲਿਆ ਜੀ।
ਦੋ ਟਾਈਮ ਚੋਣ ਭੈਣ ਭਰਾ, ਤਿੰਨ ਟਾਈਮ ਚੋਣ, ਫੁੱਲ ਬਟਾ ਫੁੱਲ ਗਰੰਟੀ।
ਤੇ ਬਾਕੀ ਸਫਾਈ ਸਫੂਈ ਬਹੁਤ ਜ਼ਿਆਦੀ ਆ, ਹਵਾਨੇ ਚੱਡੇ ਦੀ ਬੜੀ ਖਬਰਦਾਰ, ਥਣ ਇਹਦਾ ਵੀ ਕਰਮ ਵਾਲੀ ਦਾ ਬਿਲਕੁਲ ਮੁੱਠੀ ਵਾਲਾ ਹੀ ਆ। ਸੋ ਲੇਵੇ ਦੀ ਬਣਤਰ ਵੇਖੋ ਮੇਰਾ ਭਰਾ, ਬਹੁਤ ਸੋਹਣਾ ਲੇਵਾ ਟਿਕਾਣੇ ਤੇ ਆ, ਬੰਦ ਲੇਵਾ, ਐਨ ਕੰਪੈਕਟ ਅੱਡਰ ਦੇ ਵਿੱਚ।
ਬਾਕੀ ਚਵਾਈਆਂ ਵੇਖਿਓ ਸੰਧੂ ਸਾਹਿਬ, ਇਹ ਬਹੁਤ ਵਧੀਆ ਜੀ, ਬਹੁਤ।
ਚਵਾਈ ਚੁਬਈ ਫਿਰ ਐਨ ਬਿਲਕੁਲ ਭੂਰ ਛੱਟੇ ਤੋਂ।
ਇਹ ਨਹੀਂ ਕਿ 14 ਆਖਾਂਗੇ ਕਿ 10 ਨਿਕਲੂਗਾ ਚਾਹੇ 11 ਨਿਕਲੂ, ਹੈ 15 ਕਿਲੋ ਹੀ ਦੁੱਧ ਆ ਸੰਧੂ ਸਾਹਿਬ, ਤੇ ਆਖਣਾ ਆਪਾਂ 14, 14.5।
ਹਾਂਜੀ, ਵੀ ਚਲੋ ਪਾਈਆ ਖੰਡ ਕਿਲੋ ਘੱਟ ਹੀ ਦੱਸ ਗਏ।
ਹਾਂਜੀ,
ਬਿਲਕੁਲ ਵੀਰੇ। ਲਓ ਵੀ, ਇੱਕ ਵਾਰੀ ਮੈਂ ਤੁਹਾਨੂੰ ਇੱਕ ਬਹਿਣੀ ਵਾਲੇ ਪਾਸਿਓਂ ਥਣ ਵਿਖਾ ਦਿਆਂ। ਆਹ ਦੇਖੋ, ਸੋ ਚਾਰੇ ਥਣ ਜਿਹੜੇ ਦੋਸਤੋ ਚੰਗੀ ਸੋਹਣੀ ਸਪੇਸ ਵੰਡਦੇ ਆ, ਮੁੱਠੀ ਮੁੱਠੀ ਥਣ। ਸੋ ਬਾਕੀ ਡਿਜ਼ਾਈਨ ਡਿਜ਼ੂਨ ਚੰਗਾ, ਥੱਲਿਓਂ ਲੇਵੇ ਦਾ ਵੀ ਠੀਕ ਆ ਜੀ। ਸੋ ਪਸੰਦ ਆਊਗੀ, ਵੱਛੀ ਇਹ ਵੀ ਚੰਗੀ ਆ। ਸੋ 14 ਕਿਲੋ ਤੋਂ ਪਲੱਸ ਵਾ ਜਿਹੜੀ ਇਹ ਵੈੜ ਚੱਲਣ ਡਈ ਆ। ਬੋਦੀ ਵਾਲੀ ਵੱਛੀ ਆ, ਬਾਕੀ ਬੇਲ ਬੂਲ ਲੰਬੀ ਲੰਬੀ ਕਾਫੀ ਤੇ ਕੱਦ ਵੱਡਾ। ਆਮ ਨਾਰਮਲ ਆਪਾਂ ਮੀਡੀਅਮ ਹਾਈਟ ਵੇਖਦੇ ਆ, ਮੀਡੀਅਮ ਤੋਂ ਥੋੜ੍ਹੀ ਜਿਹੀ ਪਲੱਸ ਹਾਈਟ ਆ, ਵੱਡੀਆਂ ਵੈੜਾਂ ਦੇ ਵਿੱਚ ਹੀ ਆਪਾਂ ਗਿਣਤੀ ਕਰਾ ਰਹੇ ਆ ਤੁਹਾਨੂੰ, ਠੀਕ ਆ ਜੀ। ਸੋ ਚੱਡੇ ਦੇ ਵੀ ਪੂਰੀ ਖਬਰਦਾਰ। ਸੋ ਚਵਾਈ ਚੁਵਈ ਤੁਸੀਂ ਵੀਡੀਓ ਦੇ ਵਿੱਚ ਦੇਖ ਲਓਗੇ, ਤੇ ਚੋਣ ਚਾਣ ਵੀ ਇੱਕ ਨੰਬਰ ਆ, ਠੀਕ ਆ।
ਇੱਕ ਨੰਬਰ ਸੰਧੂ ਸਾਹਿਬ, ਇੱਕ ਨੰਬਰ। ਸੰਧੂ ਸਾਹਿਬ ਜੀ, ਇਹ 20 ਕਿਲੋ ਦੁੱਧ ਦਊਗੀ ਵੈੜ।
ਅੱਛਾ,
ਹਾਂਜੀ ਹਾਂਜੀ। ਸਾਡੇ ਤੁਹਾਨੂੰ ਪਤਾ ਮੁੱਲ ਦੇ ਪੱਠੇ, ਅਦੀਨਪੁਰੋਂ ਮੁੱਲ ਦੇ ਪੱਠੇ ਲਿਆਈਦੇ, ਚਾਰੂ ਬਹੁਤੀਆਂ ਵੈੜਾਂ।
ਆਹ ਵੀ ਸੇਵਾ ਚੰਗੀ ਹੋ ਗਈ, ਦੁੱਧ ਚੰਗਾ ਚਵਾ ਜੂਗੀ।
ਹਾਂਜੀ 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 ਸੰਧੂ ਸਾਹਿਬ।
ਠੀਕ ਆ। ਅੱਛਾ ਸੋਨੇ ਵੀਰੇ, ਮੁੱਲ ਕੀ ਡਿਮਾਂਡ ਰਹੂਗੀ ਇਹਦੀ?
ਸੰਧੂ ਸਾਹਿਬ, ਮੁੱਲ ਤੇ ਇਹਦਾ ਕਰਦੇ 75,000 ਆਪਾਂ, ਦਵਾਂਗੇ ਆਪਾਂ 67,000 ਦੀ।
ਹਾਂਜੀ,
ਕੋਈ ਨਹੀਂ, ਭੈਣ ਭਰਾ ਜਿਹੜਾ ਮਾਨਤਾਨ ਨਾਲ ਫੋਨ ਲਾਊਗਾ, ਆਪਾਂ ਮਾਨਤਾਨ ਕਰ ਦਿਆਂਗੇ ਹੋਰ।
67,000 ਚੋਂ।
ਹਾਂਜੀ, 67,000 ਚ ਮਾਨਤਾਨ ਕਰ ਦਿਆਂਗੇ। ਬਾਕੀ ਦੁੱਧ 15 ਕਿਲੋ ਹੀ ਹੋਊਗਾ ਵੈੜ ਥੱਲੇ, ਆਪਾਂ ਧਾਰਾਂ ਮਰਾਵਾਂਗੇ ਬਿਨਾਂ ਨਿਆਣੇ ਤੋਂ। ਬਾਕੀ ਫੁੱਲ ਬਟਾ ਫੁੱਲ ਗਰੰਟੀ ਹੋਊਗੀ ਆਪਣੀ।
ਲਓ ਵੀ, ਇਹ 67,000 ਦੇ ਵਿੱਚੋਂ ਮਾਨਤਾਨ ਹੋਊਗਾ।
ਹਾਂਜੀ
ਰੰਗ ਪ੍ਰਿੰਟ ਬਹੁਤ ਸੋਹਣਾ ਹੈ, ਠੀਕ ਆ ਜੀ। ਵਾਈਟ ਦੇ ਵਿੱਚ ਬਿਲਕੁਲ ਬਲੈਕ ਡੱਬ ਤੇ ਮੁੱਠੀ ਮੁੱਠੀ ਥਣ ਆ, ਪਸੰਦ ਆਊਗਾ ਸਾਰੇ ਭਰਾਵਾਂ ਨੂੰ, ਠੀਕ ਆ।
ਹਾਂਜੀ।
ਸੋ 14 ਕਿਲੋ 15 14 15 ਦੇ ਖੇਡਣ ਡਈ ਆ ਕਰਮਾਂ ਵਾਲੀ ਇਸ ਵਕਤ।
ਲੈ ਵੀ ਸੋਨੇ, ਇਹ ਅੱਜ ਦੋਵੇਂ ਵਹਿੜਾਂ ਆਪਣੇ ਕੋਲੇ ਵਿਕਾਊ ਸੀ।
ਹਾਂਜੀ ਹਾਂਜੀ ਸੰਧੂ ਸਾਹਿਬ।
ਠੀਕ ਆ ਜੀ, ਤੇ ਇੱਕ ਨੰਬਰ ਆਪਣੇ ਕਰ ਦਿਓ ਸਾਂਝੇ।
62394 99415।
ਹਾਂ। ਠੀਕ ਹੈ ਵੀਰੇ।
ਹਾਂਜੀ ਭਾਜੀ।
ਲਓ ਵੀ ਦੋਸਤੋ, ਦੋਵੇਂ ਨੰਬਰ ਵੀਰ ਸੋਨੇ ਦੇ ਸਕਰੀਨ ਦੇ ਉੱਪਰ ਚੱਲਣ ਡਏ ਆ, ਨੰਬਰਾਂ ਤੇ ਕਾਲ ਕਰਕੇ ਕਰੋ ਗੱਲਬਾਤ। ਸੋ ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।